ਅੱਜ ਕਪੂਰਥਲਾ ਦੇ ਕਾਂਗਰਸੀ ਵਿਧਾਇਕ ਰਾਣਾ ਗੁਰਜੀਤ ਕਪੂਰਥਲਾ ਪਹੁੰਚੇ ਨੇ, ਜਿੱਥੇ ਕਾਂਗਰਸੀ ਵਿਧਾਇਕ rana gurjeet singh ਨੇ ਕਪੂਰਥਲਾ ਦੇ ਵਿੱਚ 4 ਕਰੋੜ ਤੋਂ ਵੱਧ ਦੀ ਲਾਗਤ ਦੇ ਨਾਲ ਨਵਾਂ ਪ੍ਰੋਜੈਕਟ ਸ਼ੁਰੂ ਕੀਤਾ ਹੈ, ਜਿਸ ਦੇ ਵਿੱਚ ਘਰਾਂ ਚੋਂ ਨਿਕਲਦੀਆਂ ਹਾਈ ਵੋਲਟੇਜ ਤਾਰਾਂ ਨੂੰ ਬਾਹਰ ਕੱਢਿਆ ਜਾਵੇਗਾ, ਜਿਸ ਦੇ ਨਾਲ ਲੋਕਾਂ ਨੂੰ ਰਾਹਤ ਮਿਲੇਗੀ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਦੇ ਸ਼ਾਸਨ ਕਾਲ ਦੇ ਦੌਰਾਨ ਕਰੀਬ 10 ਕਰੋੜ ਦੀ ਲਾਗਤ ਦੇ ਨਾਲ ਅਜਿਹੇ ਕਈ ਪ੍ਰੋਜੈਕਟ ਲਿਆਂਦੇ ਗਏ ਸਨ ਤੇ ਜੋ ਬਾਅਦ ਦੇ ਵਿੱਚ ਬੰਦ ਕਰ ਦਿੱਤੇ ਨੇ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਰਾਣਾ ਗੁਰਜੀਤ ਨੇ ਮੋਰਿੰਡਾ ਵਿੱਚ ਵਾਪਰੀ ਬੇਅਦਬੀ ਕਾਂਡ ਦੀ ਨਿਖੇਧੀ ਕੀਤੀ ਹੈ ਅਤੇ ਅੰਮ੍ਰਿਤਪਾਲ ਮਾਮਲੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅੜੇ ਹੱਥੀਂ ਲਿਆ, ਕਿਹਾ ਕਿ ਸਹੀ ਤਰੀਕੇ ਦੇ ਨਾਲ ਆਪ ਪਾਰਟੀ ਤੋਂ ਸਰਕਾਰ ਨਹੀਂ ਚਲਾਈ ਜਾ ਰਹੀ। ਇਸ ਦੇ ਨਾਲ ਹੀ ਜਲੰਧਰ ਲੋਕ ਸਭਾ ਜਿਮਨੀ ਚੋਣਾਂ ਦੇ ਲਈ ਕਾਂਗਰਸ ਪਾਰਟੀ ਦੀ ਚੋਣ ਪ੍ਰਚਾਰ ਕਮੇਟੀ ਦੇ ਇੰਚਾਰਜ ਰਾਣਾ ਗੁਰਜੀਤ ਨੇ ਮੁੜ ਦਾਅਵਾ ਕੀਤਾ ਹੈ ਕਿ ਇਹ ਸੀਟ ਕਾਂਗਰਸ ਹੀ ਜਿੱਤੇਗੀ।
ਦੇਖੋ, ਗੱਲ ਇਹ ਆ ਕਿ ਬੜੀ ਪੁਰਾਣੀ ਡਿਮਾਂਡ ਸੀ, ਲੋਕਾਂ ਦੇ ਘਰਾਂ ਦੇ ਉੱਪਰ ਦੀ ਹਾਈ ਵੋਲਟੇਜ ਤਾਰਾਂ ਜਾ ਰਹੀਆਂ ਤੇ ਬਹੁਤ ਜ਼ੋਰ ਲਾਇਆ। 4.5 ਕਰੋੜ ਰੁਪਈਆ, 4.5, 4, 4.5 ਜਾਂ 4 ਕਰੋੜ ਰੁਪਈਆ ਇਸ ਕੰਮ ਲਈ ਆਪਾਂ ਮੁੱਖ ਮੰਤਰੀ ਤੋਂ, ਮੁੱਖ ਮੰਤਰੀ ਦੇ ਖਾਤੇ ਚੋਂ ਕਢਾ ਲਿਆ।
4.5।
ਇੱਥੇ ਆ ਗਿਆ, ਟਾਈਮ ਸਿਰ ਆ ਗਿਆ। ਉਹਦੇ ਬਾਅਦ ਕੋਡ ਲੱਗ ਗਿਆ ਤੇ ਲਾਪਰਵਾਹੀ ਮਹਿਕਮੇ ਦੀ ਵੀ ਮੈਂ ਕਹਾਂਗਾ, ਉਹਨਾਂ ਦੇ ਖਾਤੇ 'ਚ 50 ਲੱਖ ਰੁਪਈਆ ਆ ਗਿਆ, ਬਾਕੀ ਦੇ ਪੈਸੇ ਡੀਸੀ ਦੇ ਅਕਾਊਂਟ 'ਚ ਪਏ ਆ। ਲੇਕਿਨ ਅੱਜ 14-15 ਮਹੀਨੇ ਹੋ ਗਏ, ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਬਈ ਉਹ ਕੰਮ ਉੱਥੇ ਦਾ ਉੱਥੇ ਰੁਕ ਗਿਆ। ਇਸੇ ਤਰ੍ਹਾਂ 10 ਕਰੋੜ ਰੁਪਈਆ ਵੀ ਇੱਕ ਸ਼ਹਿਰ ਲਈ ਮੈਂ ਮੁੱਖ ਮੰਤਰੀ ਦੇ ਖਾਤੇ 'ਚੋਂ ਲੈ ਕੇ ਆਇਆ ਸੀ, ਕੋਟੇ 'ਚੋਂ। ਇਹ ਸਰਕਾਰ ਨੇ ਉਦਣ ਤੋਂ ਅੱਜ ਤਾਈਂ ਕੋਈ ਕੰਮ ਨਹੀਂ ਕੀਤਾ। 1.5 ਕਰੋੜ ਦੇ ਕੰਮ ਚਾਲੂ ਹੋ ਗਏ ਸੀ। ਸਲਮਾਨ ਸਾਹਿਬ, ਇੱਧਰ ਆਓ। 1.5 ਕਰੋੜ ਰੁਪਈਏ ਦੇ ਕੰਮ ਚਾਲੂ ਨੇ। ਅੱਛਾ, ਉਹ ਬਜਰੀ ਰੇਤੇ ਕਰਕੇ ਬੰਦ ਰਹੇ ਬੜੀ ਦੇਰ। 8.5 ਕਰੋੜ ਰੁਪਈਆ ਹਲੇ ਵੀ ਵਾਪਸ ਚਲੇ ਗਿਆ।
ਇਹ ਜਿਹੜਾ ਕੰਮ ਆ, ਇਹ ਸਾਰੇ ਕਪੂਰਥਲੇ ਦੇ ਗਰੀਬ ਜਨਤਾ ਦੇ, ਆਮ ਜਨਤਾ ਦੇ ਘਰਾਂ ਦੇ ਉੱਪਰ ਦੀ ਜਿਹੜੀਆਂ ਲਾਈਨਾਂ ਜਾਣੀਆਂ, ਉਹ ਸਾਰੀਆਂ ਨੂੰ ਕੱਢਣ ਲਈ ਇਹ ਆਪਣਾ ਕੰਮ ਹੈ। ਜੇ ਕੋਈ ਇਹਦਾ ਕ੍ਰੈਡਿਟ ਲੈਣਾ ਚਾਹਵੇ, ਕੋਈ ਉਹ ਕ੍ਰੈਡਿਟ ਨਹੀਂ, ਡਿਸਕ੍ਰੈਡਿਟ ਹੈ ਉਹਨਾਂ ਨੂੰ ਕਿ 14 ਮਹੀਨੇ ਹੋ ਗਏ ਸਰਕਾਰ ਬਣੀ ਨੂੰ ਤਾਂ ਕੰਮ ਸ਼ੁਰੂ ਨਾ ਹੋਵੇ। ਅੱਜ ਹੁਣ ਜਿਵੇਂ ਤਿਵੇਂ ਕਰਕੇ ਕੰਮ ਚਾਲੂ ਕਰਨ ਜਾ ਰਹੇ ਹਾਂ।
ਰਾਣਾ ਜੀ, ਇਹ ਸਰਕਾਰ ਦੀ ਨਲਾਇਕੀ ਕਿ ਜਿਹੜੇ ਇੱਥੇ ਲੋਕਲ ਅਫਸਰ ਜਿਹੜੇ ਲੱਗੇ ਹੋਏ ਉਹਨਾਂ ਦੀ ਨਲਾਇਕੀ ਦੀ ਸਮਝ ਨਹੀਂ।
ਦੇਖੋ, ਇਹ ਜਿਹੜੇ ਅਫਸਰ ਹੁੰਦੇ ਆ, ਅਫਸਰ ਸਾਡੇ ਵੇਲੇ ਵੀ ਸੀ, ਉਹੀ ਅਫਸਰ ਹੋਣੇ ਆ। ਇਹ ਤਾਂ ਅਫਸਰ ਦਾ ਚਾਕੂ ਵਰਗਾ ਹੁੰਦਾ, ਜੇ ਡਾਕੂ ਦੇ ਹੱਥ 'ਚ ਹੈ ਤੇ ਚਾਕੂ ਨੇ ਤਾਂ ਢਿੱਡ ਹੀ ਪਾੜਨਾ, ਜੇ ਡਾਕੂ ਦੇ ਹੱਥ 'ਚ ਹੈ ਤਾਂ ਢਿੱਡ ਪਾੜ ਕੇ ਜ਼ਿੰਦਗੀ ਲੈ ਲੂਗਾ, ਤੇ ਜੇ ਡਾਕਟਰ ਦੇ ਹੱਥ 'ਚ ਹੈ ਤਾਂ ਉਹਦੀ ਜਾਨ ਬਚਾ ਦੂਗਾ। ਸੋ ਇਹਨਾਂ ਅਫਸਰਾਂ ਦਾ ਕੋਈ ਕਸੂਰ ਨਹੀਂ। ਮੈਂ ਸਮਝਦਾ ਸਰਕਾਰ ਨੂੰ ਸਹੀ ਮਾਇਨੇ ਦੇ ਵਿੱਚ ਗਵਰਨ ਕਰਨਾ ਨਹੀਂ ਆ ਰਿਹਾ। ਔਰ ਇੱਥੇ ਜਿਹੜੇ ਵੀ ਇਲੈਕਸ਼ਨ ਲੜੇ ਆ, ਉਹਦੀ ਗੱਲ ਕਰ ਲਓ, ਆਲਾ ਦੁਆਲਾ ਦੀ ਗੱਲ ਕਰ ਲਓ, ਇਹਨਾਂ ਨੂੰ ਕੋਈ ਰਾਜਨੀਤੀ ਜਾਂ ਕੰਮਾਂ ਕਾਰਾਂ ਬਾਰੇ ਪਤਾ ਕਿੱਦਾਂ ਕਰਾਉਣੇ ਆ? ਨਹੀਂ ਪਤਾ। ਹੁਣ ਮੇਰਾ ਖਿਆਲ ਹੈ ਕਿ ਕ੍ਰੈਡਿਟ ਲੈਣ ਤਾਂ ਸਾਰਿਆਂ ਨੇ ਆ ਜਾਣਾ ਹੁਣ ਪੀਲੀਆਂ ਪੱਗਾਂ ਬੰਨ੍ਹ ਕੇ, ਲੇਕਿਨ ਉਹਨਾਂ ਦਾ ਕੋਈ ਕੰਮ ਨਹੀਂ, ਰਾਣੇ ਦਾ ਹੀ ਆ, ਇਹਨਾਂ ਲੋਕਾਂ ਦਾ। ਆਹ ਵੇਖੋ, ਆਹ ਵੇਖੋ, ਆਹ ਵੇਖੋ, ਆਹ ਵੇਖੋ, ਹੈਪੀ ਵੇਖੋ, ਸੂਦ ਸਾਹਿਬ ਦੇਖੋ, ਕੁਲਦੀਪ ਜੀ ਦੇਖੋ, ਇਹਨਾਂ ਲੋਕਾਂ ਨੇ ਮੈਨੂੰ ਕਿਹਾ ਕਿ ਇਹ ਹੋਣਾ ਚਾਹੀਦਾ ਤਾਂ ਆਪਾਂ ਕਰਾਇਆ, ਤੇ ਮੈਂ ਕਿਹੜੇ ਘਰੋਂ ਦਿੱਤੇ ਆ ਯਾਰ? ਉਹ ਸਰਕਾਰ ਦੇ ਪੈਸੇ ਆ, ਜਨਤਾ ਦੇ ਖਰਚ ਕੀਤੇ ਜਾਣੇ ਆ, ਪੈਸੇ ਆਏ ਪਏ ਆ, ਜਨਤਾ ਦਾ ਕੰਮ ਕਿਉਂ ਨਹੀਂ ਹੋਣ ਦਿੰਦੇ? ਕ੍ਰੈਡਿਟ ਕਿਉਂ ਆਪਾਂ ਕ੍ਰੈਡਿਟ ਵਾਰ 'ਚ ਕਿਉਂ ਪੈਂਦੇ ਆ? ਤੇ ਮੈਂ ਤਾਂ ਇਹੀ ਕਹਿਣਾ ਚਾਹਾਂਗਾ।
ਰਾਣਾ ਜੀ, ਕੱਲ ਇੱਕ ਘਟਨਾ ਜਿਹੜੀ ਘਟੀ ਆ ਮੋਰਿੰਡਾ ਦੇ ਵਿੱਚ, ਜਿਹੜੀ ਆ ਬੇਅਦਬੀ ਜਿਹੜੀ ਆ ਉਹ ਇੱਕ ਸਿੱਖ ਨੌਜਵਾਨ ਵੱਲੋਂ ਕੀਤੀ ਗਈ ਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ, ਗੱਲ ਆ ਬੇਅਦਬੀ ਨਹੀਂ ਹੋਣੀ ਚਾਹੀਦੀ, ਕਿਸੇ ਵੀ ਧਰਮ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਔਰ ਮੈਂ ਸਮਝਦਾ ਇਹ ਗੱਲਾਂ ਜੇ ਹੋ ਰਹੀਆਂ ਤੇ ਸਰਕਾਰ ਨੂੰ ਉਹਦੇ ਤੇ ਐਕਸ਼ਨ ਲੈਣਾ ਚਾਹੀਦਾ। ਔਰ ਵੇਖੋ, ਆ ਪਿਛਲੇ ਦਿਨਾਂ 'ਚ ਪੰਜਾਬ 'ਚ ਐ ਸਟੋਰੀ ਬਣਾਤੀ ਵੀ ਯਾਰ ਇਹ ਤੇ ਬਾਹਰੋਂ ਫੌਜੀ ਲਿਆ ਕੇ, ਫੌਜੀ ਜਾਂ CRPF paramilitary forces ਲਿਆਂਦੀਆਂ ਔਰ ਐ ਪੇਂਟ ਕਰ ਦਿੱਤਾ ਕਿ ਜਿਵੇਂ ਪੰਜਾਬ 'ਚ ਅੱਤਵਾਦ ਆ ਗਿਆ। ਔਰ ਇਹ ਮੈਸੇਜ ਖਾਲੀ ਪੰਜਾਬ 'ਚ ਨਹੀਂ, ਪੰਜਾਬ 'ਚ ਤਾਂ ਕੁਝ ਵੀ ਨਹੀਂ ਹੋਇਆ। ਸ਼ਾਹਕੋਟ ਕੀ ਹੈ, ਰੋਜ਼ ਸ਼ਾਹਕੋਟ ਜਾਈਦਾ, ਕੋਈ ਨੇਤੇ ਹੀ ਜਾਂਦੇ ਤੁਸੀਂ ਸਾਰੇ। ਕੀ ਹੋ ਗਿਆ ਸ਼ਾਹਕੋਟ 'ਚ? ਕੁਝ ਨਹੀਂ ਹੋਇਆ ਬਈ। 1 ਲੱਖ ਫੌਜ ਸੀ, ਪੁਲਿਸ 80,000 ਪੰਜਾਬ ਦੀ, 20,000 ਪੈਰਾਮਿਲਟਰੀ ਫੋਰਸ, ਔਰ ਕਹਿ ਦਿਓ ਜੀ ਬੰਦਾ ਭੱਜ ਗਿਆ। ਇਹ ਸਭ ਸਟੋਰੀ ਪੇਂਟ ਕੀਤੀ ਆ।
ਅੰਮ੍ਰਿਤਪਾਲ ਸਿੰਘ ਨੂੰ ਇਹਨਾਂ ਨੇ ਉਦਣ ਹੀ ਫੜ ਲਿਆ ਸੀਗਾ, ਲੇਕਿਨ ਜਨਤਾ ਨੂੰ ਉਹ ਕੀ ਹੁਣ ਰੂਪ ਦੇਣਾ ਚਾਹੁੰਦੇ ਆ, ਇਹ ਜਾਂ ਤਾਂ ਬੀਜੇਪੀ ਸਰਕਾਰ ਦੱਸ ਸਕਦੀ ਆ। ਔਰ ਭਗਵੰਤ ਮਾਨ ਜੀ ਦੀ ਬਹੁਤ ਵੱਡੀ ਨਿਖੇਧੀ ਆ, ਉਹਨਾਂ ਨੇ ਇਸ ਪੱਗ ਨੂੰ ਰੋਲਣ ਦੀ ਕੋਸ਼ਿਸ਼ ਕੀਤੀ ਆ, ਸਾਨੂੰ ਐਜ਼ ਅੱਤਵਾਦੀ ਆ ਪੇਂਟ ਕਰਕੇ ਹਿੰਦੁਸਤਾਨ ਸਾਰੇ 'ਚ, ਵਿਦੇਸ਼ਾਂ 'ਚ ਵੀ, ਕਿ ਸਾਰੇ ਜਿਹੜੇ ਸਿੱਖ ਆ ਉਹ ਅੱਤਵਾਦੀ ਆ। ਯਾਰ, ਇੱਦਾਂ ਨਹੀਂ ਹੁੰਦਾ। ਸਿੱਖ ਹਿੰਦੂ ਇਹ ਕੋਈ ਦੋ ਗੱਲਾਂ ਥੋੜ੍ਹੀ ਨਾ, ਇਹ ਇੱਕੋ ਹੀ ਨੇ। ਤੁਸੀਂ ਮੈਨੂੰ ਦੱਸੋ ਕਪੂਰਥਲੇ 'ਚ ਕੋਈ ਫਰਕ ਹੈ? ਇਹ ਪੇਂਟ ਕਰਕੇ ਬੀਜੇਪੀ ਨੇ, ਬੀਜੇਪੀ ਦੀ ਵੀ ਔਰ ਆਮ ਆਦਮੀ ਪਾਰਟੀ ਦੀ ਮਿਲੀ ਭੁਗਤ ਆ, ਔਰ ਇਹ ਪੇਂਟ ਕਰਨਾ ਚਾਹੁੰਦੇ ਆ ਸਾਰੇ ਹਿੰਦੁਸਤਾਨ ਦੇ ਵਿੱਚ। ਏਜੰਸੀਆਂ ਦਾ ਕਿਸੇ ਨਾ ਕਿਸੇ ਦਾ ਕੀਤਾ ਔਰ ਫੜ ਵੀ ਆਪ ਹੀ ਲਿਆ। ਔਰ ਜੇ ਕਿਸੇ ਨੂੰ ਵੀ ਕੋਈ ਗੱਲ ਕਰਦਾ, ਕੋਈ ਕਾਨੂੰਨ ਤੋੜਦਾ, ਉਹਦੇ ਤਰੀਕੇ ਨੇ, ਉੱਤੇ ਧਾਰਾ ਹੈ, ਉਹ ਧਾਰਾ ਲਾਓ, ਬੰਦੇ ਨੂੰ ਬੰਦ ਕਰੋ, ਕਾਨੂੰਨੀ ਕਾਰਵਾਈ ਕਰੋ। ਹੁਣ ਡਿਬਰੂਗੜ੍ਹ ਲੈ ਜਾਣਾ, ਉਹ ਯਾਰ ਉਹ ਇੱਥੇ ਜੇਲ੍ਹਾਂ ਨਹੀਂ। ਸੋ ਮੇਰਾ ਕਹਿਣ ਦਾ ਮਤਲਬ ਹੈ, ਜਿੱਥੇ ਤਾਈਂ ਹਿੰਦੂ ਸਿੱਖ ਦੀ ਗੱਲ ਹੈ, ਬਿਲਕੁਲ ਚਿੰਤਾ ਕਰਨ ਦੀ ਲੋੜ ਨਹੀਂ। ਔਰ ਕਾਂਗਰਸ ਪਾਰਟੀ ਜਦੋਂ ਜਦੋਂ ਆਈ ਹੈ, ਉਹਨਾਂ ਨੇ ਕਦੇ ਹਿੰਦੂ ਸਿੱਖ ਦਾ ਸਵਾਲ ਪੈਦਾ ਨਹੀਂ ਹੋਣ ਦਿੱਤਾ ਤੇ ਨਾ ਕਦੇ ਹੋਣ ਦਿੱਤਾ ਜਾਵੇਗਾ।
ਰਾਣਾ ਜੀ, ਆਖਰੀ ਸਵਾਲ, ਜਲੰਧਰ ਜਿਮਨੀ ਚੋਣ ਕਿੱਦਾਂ ਦੇਖਦੇ ਹੋ, ਕਿਉਂਕਿ ਦਿਨ ਨੇੜੇ ਆ ਰਹੇ ਆ?
ਦਿਨ ਬਹੁਤ ਨੇੜੇ ਆ ਰਿਹਾ ਤੇ ਕਾਂਗਰਸ ਦੀ ਚੜ੍ਹਾਈ ਹੋ ਰਹੀ ਆ, ਕਾਂਗਰਸ ਸੀਟ ਜਿੱਤੇਗੀ।
ਸਰ, ਇੱਕ ਕਾਂਜਲੀ ਵਾਈਟ ਲੈਂਡ ਤੇ ਤੁਹਾਡੇ ਕੋਲ ਮੁੱਦੇ ਤੇ ਲਿਖਣਾ ਕਾਂਜਲੀ ਵਾਈਟ ਲੈਂਡ ਤੋਂ, ਕਾਂਜਲੀ ਵਾਈਟ ਲੈਂਡ ਤੇ 4.5 ਕਰੋੜ ਰੁਪਈਏ ਦਾ, ਜਿੱਦਾਂ ਕਿ ਮੀਡੀਆ ਨੂੰ ਪਤਾ ਲੱਗਿਆ 4.5 ਕਰੋੜ ਰੁਪਈਆ ਆਇਆ, ਪਰ ਜਦੋਂ ਉੱਥੇ ਜਾ ਕੇ ਦੇਖਿਆ ਜਾਂਦਾ ਔਰ 4.5 ਕਰੋੜ ਰੁਪਈਆ ਕਿਤੇ ਲੱਗਿਆ ਨਜ਼ਰ ਨਹੀਂ ਆ ਰਿਹਾ, ਉਸ ਦੇ ਬਾਰੇ ਕੁਝ।
ਹਾਂਜੀ, ਕਾਂਜ ਹਾਂ, ਦੇਖੋ, ਜੇ ਨਜ਼ਰ ਨਹੀਂ ਆ ਰਿਹਾ ਤੇ ਉਹਦੀ ਜਾਂਚ ਹੋਣੀ ਚਾਹੀਦੀ ਹੈ, ਜਾਂਚ ਕਰਵਾਈ ਜਾਵੇ। ਤੇ ਇਹ ਗੱਲ ਜ਼ਰੂਰ ਹੈ ਕਿ ਜਿਸ ਮਕਸਦ ਲਈ ਆਪਾਂ ਨਹਿਰ ਦੇ ਆਲੇ ਦੁਆਲੇ ਉਹ ਸੜਕ ਬਣਾਈ ਸੀ, ਉਹ ਮਕਸਦ ਪੂਰਾ ਨਹੀਂ ਹੋ ਰਿਹਾ, ਕੰਮ ਅਧੂਰੇ ਨੇ। ਉਹਦੇ ਲਈ ਮੌਜੂਦਾ ਸਰਕਾਰ ਨੂੰ, ਡੀਸੀ ਨੂੰ ਇਹ ਚਾਹੀਦਾ ਕਿ ਉੱਥੇ ਪਾਰਕਿੰਗ ਬਣਾਈ ਜਾਵੇ। ਜੇ ਪੈਸੇ ਲੱਗੇ ਆ, ਨਹੀਂ ਲੱਗੇ, ਉਹਦੀ ਜਾਂਚ ਕਰਾਓ। ਜੇ ਤਾਂ ਰਾਣੇ ਨੇ ਕੋਈ ਰੁਪਈਆ ਲਿਆ ਹੋਊ ਤਾਂ ਰਾਣੇ ਨੂੰ ਚਿੰਤਾ ਹੋਊਗੀ, ਮੈਂ ਨਾ ਕਰਾਓ ਜਾਂਚ, ਕਰਦੇ ਕਿਉਂ ਨਹੀਂ? ਔਰ ਜੇ ਉਹਦੇ 'ਚ ਹੋਰ ਪੈਸਿਆਂ ਦੀ ਲੋੜ ਹੈ ਤੇ ਉਹ 4.5 ਕਰੋੜ 'ਚ ਮੰਨ ਲਓ ਕਰੋੜ ਰੁਪਈਏ ਹੋਰ ਦੀ ਲੋੜ ਹੈ, ਉਹ ਲਿਆ ਕੇ 4.5 ਕਰੋੜ ਰੁਪਈਏ ਦਾ ਫਾਇਦਾ ਜਨਤਾ ਨੂੰ ਦਿਓ।
ਤੇਜ਼ ਚੈਨਲ ਦੇ ਲਈ ਕਪੂਰਥਲਾ ਤੋਂ ਕੌਰ ਕਮਲਜੀਤ ਦੀ ਰਿਪੋਰਟ।